ਹਾਂਜੀ, ਅੱਜ ਆਪਾਂ ਬਣਾਵਾਂਗੇ ਮੂਲੀ ਵਾਲੇ ਪਰੌਂਠੇ। ਉਹਨਾਂ ਲਈ ਆਪਾਂ ਆਹ ਮੂਲੀਆਂ ਵਾਸ਼ ਕਰਕੇ ਰੱਖ ਲਈਆਂ ਨੇ, ਪੂਰੀਆਂ ਵਧੀਆ ਸੋਹਣੀਆਂ ਸੋਹਣੀਆਂ ਮੂਲੀਆਂ ਨੇ ਆਪਣੀਆਂ। ਤੇ ਆਪਾਂ ਪਹਿਲਾਂ ਮੂਲੀਆਂ ਨੂੰ ਛਿੱਲ ਲਾਂਗੇ। ਅੱਜ ਆਪਾਂ ਬਿਨਾਂ ਕਸ ਕੀਤਿਆਂ ਮੂਲੀਆਂ ਨੂੰ ਕਿਵੇਂ ਕਸ ਕਰਨਾ ਹੈਗਾ, ਉਹਦੇ ਬਾਰੇ ਤੁਹਾਨੂੰ ਦੱਸਾਂਗੇ, ਜਿਹਦੇ ਵਿੱਚ ਕਿ ਆਪਣੇ ਹੱਥਾਂ ਦੀ ਬਿਲਕੁਲ ਵੀ ਫੋਰਸ ਨਹੀਂ ਲੱਗੂਗੀ। ਇੰਨੀਆਂ ਆਪਾਂ ਮੂਲੀਆਂ ਦੇ ਪਰੌਂਠੇ ਬਣਾਵਾਂਗੇ। ਹਾਂਜੀ, ਆਪਾਂ ਨਾ ਹੁਣ ਮੂਲੀਆਂ ਨੂੰ ਪਹਿਲਾਂ ਛੋਟਾ ਛੋਟਾ ਕੱਟ ਲਾਂਗੇ। ਆਪਾਂ ਕਸ਼ ਨਹੀਂ ਕਰਾਂਗੇ ਮੂਲੀਆਂ ਨੂੰ, ਜਿਹਨੂੰ ਆਪਾਂ ਕੱਦੂਕਸ਼ ਕਹਿ ਦਿੰਦੇ ਹਾਂ ਵੈਸੇ ਤਾਂ, ਤੇ ਪਰ ਆਪਾਂ ਮੂਲੀਆਂ ਨੂੰ ਕਸ਼ ਨਹੀਂ ਕਰਾਂਗੇ ਤੇ ਇਹਨਾਂ ਨੂੰ ਆਪਾਂ ਕੱਟਾਂਗੇ ਛੋਟਾ ਛੋਟਾ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਆਪਾਂ ਇਹਨਾਂ ਨੂੰ ਕਸ਼ ਕਰਦੇ ਆਂ। ਲਓ ਜੀ, ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਮੂਲੀਆਂ ਨੂੰ, ਤੇ ਹੁਣ ਤੁਹਾਨੂੰ ਦੱਸਦੇ ਆਪਾਂ ਕਿ ਇਸ ਤੋਂ ਅੱਗੇ ਵਾਲਾ ਕੀ ਪ੍ਰੋਸੈਸ ਹੈ। ਹਾਂਜੀ, ਆਪਾਂ ਨਾ ਇਹਨੂੰ ਹੈਂਡ ਗ੍ਰਾਈਂਡਰ 'ਚ ਕਰਾਂਗੇ, ਬਰੀਕ ਬਰੀਕ ਕਰ ਲਾਂਗੇ। ਇਹ 'ਚ ਇੱਕ ਤਰ੍ਹਾਂ ਦੀ ਉਹ ਕਸ਼ ਹੋ ਜਾਣਗੀਆਂ, ਜਿਵੇਂ ਆਪਾਂ ਕੱਦੂ ਨੂੰ ਕਸ਼ ਕਰ ਲੈਂਦੇ ਹਾਂ। ਹਾਂਜੀ, ਆਪਾਂ ਦੇਖਦੇ ਹਾਂ ਇਹਨੂੰ ਖੋਲ੍ਹ ਕੇ। ਦੇਖੋ ਤੁਸੀਂ ਕਿੰਨੀਆਂ ਬਰੀਕ ਹੋ ਚੁੱਕੀਆਂ। ਦੇਖੋ, ਇਹ ਆਪਣੇ ਪਰੌਂਠਿਆਂ ਦੇ ਵਿੱਚ ਪਾਉਣ ਲਈ ਪਰਫੈਕਟ ਕਸ਼ ਹੋ ਚੁੱਕੀਆਂ ਨੇਗੀਆਂ ਤੇ ਆਪਾਂ ਨੂੰ ਸਖਤ ਮਿਹਨਤ ਕਰਨ ਦੀ ਲੋੜ ਨਹੀਂ ਪਈ ਹੈਗੀ। ਆਪਾਂ ਇਹਦੇ ਵਿੱਚ ਵੀ ਕਰ ਸਕਦੇ ਹੈਗੇ ਤੇ ਇਸ ਤੋਂ ਬਾਅਦ ਆਪਾਂ ਮਿਕਸੀ ਦੇ ਜਾਰ ਵਿੱਚ ਵੀ ਕਰ ਸਕਾਂਗੇ। ਮਿਕਸੀ ਦੇ ਜਾਰ ਵਿੱਚ ਕਰਨ ਦਾ ਵੀ ਇੱਕ ਤਰੀਕਾ ਹੁੰਦਾ ਹੈਗਾ। ਆਪਾਂ ਇਹਨੂੰ ਲਗਾਤਾਰ ਨਹੀਂ ਚਲਾਵਾਂਗੇ। ਹਾਂਜੀ, ਆਪਾਂ ਇਹਨੂੰ ਲਗਾਤਾਰ ਨਹੀਂ ਚਲਾਵਾਂਗੇ ਬਿਲਕੁਲ ਵੀ, ਥੋੜ੍ਹੀ ਥੋੜ੍ਹੀ ਪਾ ਕੇ ਕਦੇ ਇੱਕ ਵਾਰ ਆਪਾਂ ਚਲਾ ਲਾਂਗੇ, ਫਿਰ ਬੰਦ ਕਰਾਂਗੇ, ਫਿਰ ਚਲਾ ਲਾਂਗੇ, ਫਿਰ ਬੰਦ ਕਰਾਂਗੇ। ਇਸ ਪ੍ਰੋਸੈਸ ਨਾਲ ਆਪਾਂ ਇਹਨਾਂ ਨੂੰ ਸਾਰੀਆਂ ਮੂਲੀਆਂ ਨੂੰ ਕਸ਼ ਕਰ ਲਾਂਗੇ। ਦੇਖਣਾ ਤੁਸੀਂ।
ਹਾਂਜੀ ਹਾਂਜੀ ਆਪਾਂ ਇਹ ਵੀ ਹੁਣ ਦੇਖਾਂਗੇ ਆਪਣੀਆਂ। ਦੇਖੋ, ਇਹਨਾਂ ਨੂੰ ਹੁਣ ਆਪਾਂ ਪੁਣ ਲਾਂਗੇ ਜੀ। ਆਪਾਂ ਚਾਹ ਪੂਣੀ ਰੱਖ ਲਈ ਹੈਗੀ ਤੇ ਉੱਪਰ ਆਪਾਂ ਕੱਪੜਾ ਵਿਛਾਵਾਂਗੇ ਤੇ ਇਹਦੇ ਵਿੱਚ ਆਪਾਂ ਇਹਨੂੰ ਪਾ ਦਿਆਂਗੇ ਮਟੀਰੀਅਲ ਨੂੰ ਆਪਣੇ ਨੂੰ, ਮੂਲੀਆਂ ਵਾਲੇ ਨੂੰ। ਆਹ ਆਪਣਾ ਦੂਜਾ ਪਹਿਲਾ ਮੈਥਡ ਸੀ, ਉਹ ਆਪਣਾ ਸੈਕੰਡ ਮੈਥਡ ਸੀ, ਤੇ ਤੁਹਾਨੂੰ ਜਿਹੜਾ ਚੰਗਾ ਲੱਗੇ ਤੁਸੀਂ ਉਵੇਂ ਕਰ ਲਿਓ। ਇਹਦੇ ਵਿੱਚ ਆਪਣੀ ਜ਼ਿਆਦਾ ਮਿਹਨਤ ਬਚ ਜਾਂਦੀ ਹੈ, ਥੋੜ੍ਹਾ ਜਿਹਾ ਕੰਮ ਦਾ ਪ੍ਰੋਸੈਸ ਫਾਸਟ ਹੋ ਜਾਂਦਾ ਹੈਗਾ। ਹਾਂਜੀ, ਹੁਣ ਆਪਾਂ ਇਹਨੂੰ ਪੁਣ ਲਾਂਗੇ ਜੀ। ਦੇਖੋ, ਜਦੋਂ ਤੁਸੀਂ ਇੰਨਾ ਪਾਣੀ ਤਾਂ ਇਹ ਆਹ ਚਾਹ ਪੂਣੀ ਦੇ ਵਿੱਚ ਦੀ ਨਿਕਲ ਗਿਆ। ਆਹ ਦੇਖੋ, ਜਿਹੜਾ ਬਾਕੀ ਦਾ ਬਚਿਆ ਹੋਇਆ ਨਾ, ਉਹਨੂੰ ਆਪਾਂ ਪੌਣੇ ਨੂੰ ਦਬਾ ਦਬਾ ਕੇ, ਇਸ ਤਰ੍ਹਾਂ ਦਬਾ ਦਬਾ ਕੇ ਨੀਚੇ ਪਾਣੀ ਨਿਕਲਦਾ ਦੇਖੋ। ਦੇਖੋ, ਇਸ ਤਰ੍ਹਾਂ ਕਰਕੇ ਨਾ ਆਪਾਂ ਸਾਰਾ ਪਾਣੀ ਕੱਢ ਦਿਆਂਗੇ। ਆਰਾਮ ਨਾਲ ਦਬਾਉਣਾ। ਲਓ ਜੀ, ਆਪਣਾ ਸਾਰਾ ਪਾਣੀ ਨਿਕਲ ਚੁੱਕਿਆ। ਹਾਂਜੀ, ਇਹਦੇ ਵਿੱਚੋਂ ਨਾ ਮੂਲੀਆਂ ਦੇ ਵਿੱਚੋਂ ਆਪਣਾ ਇੰਨਾ ਪਾਣੀ ਡਰੇਨ ਹੋ ਚੁੱਕਿਆ ਹੈਗਾ। ਅਗਰ ਤੁਸੀਂ ਲਾਈਕ ਕਰਦੇ ਹੋ ਤਾਂ ਤੁਸੀਂ ਇਹਦਾ ਆਟੇ ਦੇ ਵਿੱਚ ਪਾ ਕੇ ਆਟਾ ਗੁੰਨ ਸਕਦੇ ਹੋ ਇਸ ਪਾਣੀ ਨੂੰ। ਤੇ ਬਾਕੀ ਆਪਾਂ ਇਹ ਇਹਨੂੰ ਇੱਦਾਂ ਹੀ ਰੱਖ ਦਿਆਂਗੇ, ਜਦੋਂ ਆਪਾਂ ਪਰੌਂਠੇ ਬਣਾਵਾਂਗੇ ਉਦੋਂ ਆਪਾਂ ਖੋਲ੍ਹਾਂਗੇ। ਹਾਂਜੀ, ਆਪਣਾ ਮੂਲੀਆਂ ਦੇ ਵਿੱਚੋਂ ਪਾਣੀ ਬਿਲਕੁਲ ਡਰੇਨ ਹੋ ਚੁੱਕਿਆ, ਇਹ ਖੁਸ਼ਕ ਹੋ ਚੁੱਕੀਆਂ ਵਧੀਆ। ਤੇ ਇਹਨਾਂ ਨੂੰ ਹੁਣ ਆਪਾਂ ਡੋਂਗੇ 'ਚ ਕੱਢ ਲੈਣੇ ਹੈਗੇ। ਹਾਂਜੀ, ਆਪਾਂ ਆਪਣੇ ਪੌਣੇ ਦੇ ਵਿੱਚੋਂ ਕਸ਼ ਕੀਤੀਆਂ ਹੋਈਆਂ ਮੂਲੀਆਂ ਕੱਢ ਲਈਆਂ ਨੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਹੱਥ ਨਾਲ ਭੋਰ ਲਾਂਗੇ। ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਬਰੀਕ ਕੱਟੀ ਹੋਈ ਹਰੀ ਮਿਰਚ। ਹੁਣ ਆਪਾਂ ਪਾਵਾਂਗੇ ਸੁੱਕਾ ਧਨੀਆ। ਆਪਣੇ ਕੋਲ ਹਰਾ ਧਨੀਆ ਹੈ ਨਹੀਂ ਸੀ, ਤਾਂ ਆਪਾਂ ਇਹ ਪਾ ਲਾਂਗੇ ਥੋੜ੍ਹਾ ਜਿਹਾ। ਹੁਣ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਮੇਥੀ ਪਾ ਲਾਂਗੇ ਪਿੰਚ ਕੁ। ਇਹ ਵੀ ਆਪਾਂ ਆਪਣੇ ਘਰ ਵਿੱਚ ਹੀ ਤਿਆਰ ਕਰਕੇ ਕ੍ਰਸ਼ ਕਰਕੇ ਰੱਖੀ ਹੋਈ ਸੀ, ਰੋਸਟ ਕਰਕੇ ਫਿਰ ਕ੍ਰਸ਼ ਕਰ ਲਿਆ ਸੀ। ਤੇ ਧਨੀਆ ਵੀ ਆਪਾਂ ਆਪਣੇ ਘਰ ਵਿੱਚ ਹੀ ਰੋਸਟ ਕਰਕੇ ਕ੍ਰਸ਼ ਕਰ ਲਿਆ ਸੀ, ਸੌਰੀ ਰੋਸਟ ਨਹੀਂ ਕੀਤਾ ਸੀ, ਛਾਵੇਂ ਸੁਕਾਇਆ ਸੀ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸੁੱਕੇ ਮਸਾਲੇ। ਹਾਫ ਚਮਚ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ ਦਾ ਤੇ ਹਾਫ ਤੋਂ ਘੱਟ ਥੋੜ੍ਹਾ ਜਿਹਾ ਮਿਰ ਲਾਲ ਮਿਰਚ ਪਾਵਾਂਗੇ ਆਪਾਂ ਪੀਸੀ ਹੋਈ। ਬਸ ਇਹਦੇ ਵਿੱਚ ਆਪਾਂ ਹੋਰ ਕੋਈ ਮਸਾਲਾ ਐਡ ਨਹੀਂ ਕਰਾਂਗੇ। ਹਰੀ ਮਿਰਚ ਪਾਤੀ ਸੀ, ਨਾਲ ਆਪਾਂ ਲਾਲ ਮਿਰਚ ਪਾਊਡਰ ਪਾਤਾ ਹੈਗਾ। ਤੇ ਇਹਨੂੰ ਆਪਾਂ ਹੁਣ ਮਿਕਸ ਕਰ ਲੈਂਦੇ ਹਾਂ। ਅੱਛੀ ਤਰ੍ਹਾਂ ਮਿਕਸ ਕਰ ਲੈਂਦੇ ਇਹਨੂੰ ਆਪਾਂ, ਤਾਂ ਕਿ ਮਸਾਲੇ ਵਿੱਚ ਇੱਕ ਮਿੱਕ ਹੋ ਜਾਣ। ਇਸ ਸਟੇਜ ਦੇ ਉੱਪਰ ਆਪਾਂ ਮਸਾਲੇ ਮਿਕਸ ਕਰ ਲਏ ਨੇ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹੀ ਆਪਾਂ ਜਿਹੜਾ ਹੈਗਾ ਦੇਸੀ ਘੀ, ਉਹਨੂੰ ਪਾ ਦਿਆਂਗੇ। ਇਹਨੂੰ ਆਪਾਂ ਮੈਲਟ ਕਰਕੇ ਰੱਖ ਲਿਆ ਸੀ। ਇਹਦੇ ਆਪਾਂ ਘੱਟੋ ਘੱਟ ਤਿੰਨ ਚਮਚ ਪਾ ਦਿਆਂਗੇ। ਇਹਦਾ ਇਹੀ ਮਤਲਬ ਹੈ ਕਿ ਆਪਾਂ ਨੂੰ ਹੁਣ ਵਾਰੀ-ਵਾਰੀ ਆਟੇ ਦੇ ਵਿੱਚ ਘਿਓ ਲਾਉਣ ਦੀ ਲੋੜ ਨਹੀਂ ਪਊਗੀ। ਇੱਥੇ ਹੀ ਆਪਾਂ ਘਿਓ ਵਾਲਾ ਕੰਮ ਪੂਰਾ ਕਰ ਦਿੱਤਾ ਹੈਗਾ ਤੇ ਆਪਾਂ ਆਪਣੀ ਮਿਹਨਤ ਨੂੰ ਘਟਾ ਲਿਆ ਹੈਗਾ। ਮੂਲੀਆਂ ਨੂੰ ਆਪਾਂ ਰੱਖਦੇ ਇੱਕ ਸਾਈਡ ਤੇ, ਤੇ ਹੁਣ ਆਪਾਂ ਕਰਦੇ ਹਾਂ ਆਟੇ ਦੀ ਤਿਆਰੀ। ਆਟੇ ਨੂੰ ਆਪਾਂ ਗੁੰਨ ਲੈਂਦੇ ਹੈਗੇ। ਆਟਾ ਗੁੰਨਾਂਗੇ ਆਪਾਂ। ਆਟਾ ਗੁੰਨਣ ਵਾਸਤੇ ਹੁਣ ਸਰਦੀ ਦਾ ਮੌਸਮ ਹੈ ਤਾਂ ਆਪਾਂ ਪਾਣੀ ਨੂੰ ਥੋੜ੍ਹਾ ਜਿਹਾ ਕੋਸਾ ਕਰਾਂਗੇ। ਉਸ ਲਈ ਆਪਾਂ ਗੈਸ ਤੇ ਰੱਖਦੇ ਹਾਂ ਪਾਣੀ। ਗੈਸ ਔਨ ਕਰਕੇ ਆਪਾਂ ਪਤੀਲਾ ਰੱਖ ਲਾਂਗੇ ਪਾਣੀ ਨੂੰ ਕੋਸਾ ਕਰਨ ਵਾਸਤੇ, ਤਾਂ ਕਿ ਆਪਾਂ ਆਟਾ ਗੁੰਨ ਸਕੀਏ। ਸਰਦੀ ਦੇ ਮੌਸਮ ਵਿੱਚ ਹਮੇਸ਼ਾ ਪਾਣੀ ਨੂੰ ਕੋਸਾ ਕਰਕੇ ਹੀ ਆਟਾ ਗੁੰਨਣਾ ਚਾਹੀਦਾ ਹੈਗਾ। ਠੰਡੇ ਪਾਣੀ ਨਾਲ ਆਟਾ ਨਹੀਂ ਗੁੰਨਣਾ ਚਾਹੀਦਾ, ਉਹ ਸਿਰਫ ਗਰਮੀ ਵਾਸਤੇ ਹੁੰਦਾ ਹੈਗਾ। ਪਾਣੀ ਕੋਸਾ ਹੋਣ ਦੋ ਥੋੜ੍ਹਾ ਟਾਈਮ, ਫਿਰ ਆਪਾਂ ਆਪਣਾ ਡੋਅ ਲਗਾਉਣੇ ਆ ਆਟੇ ਦਾ। ਹਾਂਜੀ, ਪਾਣੀ ਆਪਣਾ ਕੋਸਾ ਹੋ ਚੁੱਕਿਆ ਹੈਗਾ ਤੇ ਇਹਨੂੰ ਆਪਾਂ ਹੁਣ ਕੱਢ ਲੈਂਦੇ ਹਾਂ ਜੱਗ 'ਚ ਤੇ ਆਟਾ ਗੁੰਨਣ ਦੀ ਆਪਾਂ ਤਿਆਰੀ ਕਰਦੇ ਹਾਂ। ਆਟੇ ਵਿੱਚ ਆਪਾਂ ਇੱਥੇ ਕੋਈ ਨਮਕ, ਮਿਰਚ, ਜੀਰਾ ਕੁਛ ਨਹੀਂ ਪਾਵਾਂਗੇ, ਸਿੰਪਲ ਆਟਾ ਗੁੰਨਾਂਗੇ ਤੇ ਬਿਲਕੁਲ ਸੌਫਟ ਆਟਾ ਗੁੰਨਾਂਗੇ ਆਪਾਂ। ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ।
ਹਾਂਜੀ, ਆਪਾਂ ਆਪਣੇ ਆਟੇ ਨੂੰ ਬਿਲਕੁਲ ਇਸ ਤਰ੍ਹਾਂ ਮੁੱਕੀ ਦੇ ਦੇ ਕੇ ਵਧੀਆ ਸੌਫਟ ਆਟਾ ਗੁੰਨਣਾ ਹੈਗਾ। ਬਿਲਕੁਲ ਸੌਫਟ ਹੈ ਇਹ, ਦੇਖੋ, ਤੇ ਕੋਈ ਇਹ ਆਪਣੇ ਡੋਂਗੇ ਨਾਲ ਨਹੀਂ ਲੱਗ ਰਿਹਾ। ਇਹੀ ਵਧੀਆ ਆਟਾ ਗੁੱਝਣ ਦੀ ਨਿਸ਼ਾਨੀ ਹੁੰਦੀ ਹੈ। ਜਦੋਂ ਆਪਣਾ ਆਟਾ ਬਿਲਕੁਲ ਵੀ ਆਪਣੇ ਡੋਂਗੇ ਦੇ ਨਾਲ ਨਾ ਲੱਗੇ, ਨਾਲੋਂ ਚੱਕਿਆ ਜਾਵੇ ਚੰਗੀ ਤਰ੍ਹਾਂ, ਤਾਂ ਸਮਝੋ ਕਿ ਆਟਾ ਬਹੁਤ ਵਧੀਆ ਪਰਫੈਕਟ ਤਰੀਕੇ ਨਾਲ ਗੁੱਝਿਆ ਹੈਗਾ। ਹੁਣ ਇਹਨੂੰ ਆਪਾਂ ਇੱਥੇ ਦੋ ਤਿੰਨ ਮਿੰਟ ਲਈ ਰੈਸਟ ਤੇ ਰੱਖਾਂਗੇ, ਥੋੜ੍ਹਾ ਜਿਹਾ ਉੱਪਰ ਪਾਣੀ ਦਾ ਸਪ੍ਰਿੰਕਲ ਜਿਹਾ ਕਰਕੇ। ਇਹਨੂੰ ਆਪਾਂ ਰੈਸਟ ਲਈ ਰੱਖ ਦਿਆਂਗੇ ਢੱਕ ਕੇ। ਹਾਂਜੀ, ਆਪਾਂ ਹੁਣ ਆਪਣੇ ਆਟੇ ਨੂੰ ਥੋੜ੍ਹੀ ਜਿਹੀ ਮੁੱਕੀ ਦੇਵਾਂਗੇ ਹੋਰ। ਅਸੀਂ ਇਹਨੂੰ ਮੁੱਕੀ ਬੋਲਦੇ ਆਂਗੇ, ਤੁਸੀਂ ਦੇਖ ਲਓ ਆਪਣੀ ਭਾਸ਼ਾ 'ਚ ਕੀ ਬੋਲਦੇ ਹੋਗੇ, ਤਾਂ ਕਿ ਜੋ ਆਪਣਾ ਆਟਾ ਚੰਗੀ ਤਰ੍ਹਾਂ ਸੈੱਟ ਹੋ ਜੇ। ਬਹੁਤ ਵਧੀਆ ਆਟਾ ਗੁੱਝਿਆ ਹੈਗਾ ਆਪਣਾ ਔਰ ਬਿਲਕੁਲ ਸੌਫਟ ਸੌਫਟ ਹੈ। ਲਓ ਜੀ, ਬਿਲਕੁਲ ਆਟਾ ਆਪਣਾ ਸੌਫਟ ਸੌਫਟ ਗੁੱਝਿਆ ਹੈਗਾ, ਦੇਖੋ। ਹੁਣ ਆਪਾਂ ਬਣਾਉਣੇ ਆਪਣੇ ਮੂਲੀ ਵਾਲੇ ਪਰੌਂਠੇ। ਤਵਾ ਆਪਾਂ ਕਰ ਲਈਏ ਵਾਸ਼। ਹਾਂਜੀ, ਆਪਾਂ ਆਪਣਾ ਤਵਾ ਕਰ ਲਿਆ ਵਾਸ਼। ਤਵੇ ਨੂੰ ਵਾਸ਼ ਕਰਕੇ ਆਪਾਂ ਗੈਸ ਤੇ ਰੱਖ ਲਿਆ ਤੇ ਹੁਣ ਆਪਾਂ ਆਪਣੇ ਪਰੌਂਠੇ ਵੇਲਦੇ ਹੈਗੇ। ਇੰਨਾ ਸਾਰਾ ਆਪਾਂ ਪੇੜਾ ਲਵਾਂਗੇ, ਇਹਦੇ ਆਪਾਂ ਹਾਫ ਹਾਫ ਦੋ ਕਰ ਲਾਂਗੇ। ਹਾਂਜੀ, ਇਹਦੇ 'ਚ ਆਪਾਂ ਦੋ ਕਰ ਲਾਂਗੇ। ਹੁਣ ਪੇੜੇ ਕਰ ਲਏ, ਇਹਨਾਂ ਨੂੰ ਆਪਾਂ ਇਕੱਠਿਆਂ ਨੂੰ ਹੀ ਇੱਦਾਂ ਭੰਨ ਲਾਂਗੇ। ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਖੋਲ ਲਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਵੇਲਾਂਗੇ। ਇਹਨੂੰ ਆਪਾਂ ਪੂਰਾ ਲੰਮਾ ਵੇਲਾਂਗੇ, ਵੇਲਾਂਗੇ ਗੋਲ ਪਰ ਵੱਡਾ ਵੇਲਾਂਗੇ। ਮਤਲਬ ਇੱਕ ਰੋਟੀ ਆਪਾਂ ਇੱਦਾਂ ਵੇਲ ਕੇ ਐਵੇਂ ਰੱਖ ਦੇਣੀ ਹੈ ਸਾਈਡ ਤੇ, ਤੇ ਹੁਣ ਆਪਾਂ ਦੂਸਰੀ ਰੋਟੀ ਵੇਲਾਂਗੇ। ਲਓ ਜੀ, ਆਪਣੇ ਕੋਲੇ ਹੁਣ ਇਹ ਦੋ ਰੋਟੀਆਂ ਵੇਲ ਚੁੱਕੀਆਂ, ਦੋ ਪੇੜੇ ਕਰੇ ਸੀ, ਦੋ ਰੋਟੀਆਂ ਵੇਲ ਚੁੱਕੀਆਂ।
ਘਿਓ ਵੀ ਆਪਾਂ ਨਾਲ ਨਾਲ ਗਰਮ ਰੱਖ ਲਾਂਗੇ ਆਪਣਾ। ਹੁਣ ਇੱਥੇ ਆਪਾਂ ਇਹਦੇ ਵਿੱਚ ਫਿਲਿੰਗ ਭਰਾਂਗੇ। ਆਪਾਂ ਆਪਣੇ ਪਰੌਂਠਿਆਂ ਵਿੱਚ ਨਾ ਇੱਥੇ ਫਿਲਿੰਗ ਭਰਾਂਗੇ। ਚੰਗੀ ਤਰ੍ਹਾਂ ਫਿਲਿੰਗ ਭਰ ਲਾਂਗੇ ਆਪਾਂ ਤੇ ਦੂਸਰੀ ਰੋਟੀ ਨੂੰ ਆਪਾਂ ਉੱਪਰ ਇਸ ਤਰ੍ਹਾਂ ਰੱਖ ਦਿਆਂਗੇ ਤੇ ਸਾਈਡਾਂ ਆਪਾਂ ਇਹਨਾਂ ਦੀਆਂ ਦੱਬ ਲਾਂਗੇ। ਹਲਕਾ ਜਿਹਾ ਤੁਸੀਂ ਘਿਓ ਲਾ ਕੇ ਇਸ ਤਰ੍ਹਾਂ ਸਾਈਡਾਂ ਨੂੰ ਜੋੜ ਲੈਣਾ। ਇੱਥੇ ਆਪਾਂ ਹਲਕਾ ਜਿਹਾ ਪਲੇਥਣ ਵੀ ਲਾ ਲਾਂਗੇ, ਯਾਨੀ ਕਿ ਸੁੱਕਾ ਆਟਾ। ਫਿਰ ਆਪਾਂ ਦੁਬਾਰਾ ਵੇਲਣਾ ਸ਼ੁਰੂ ਕਰਾਂਗੇ। ਗੈਸ ਆਪਾਂ ਘੱਟ ਕਰ ਦਿਆਂਗੇ, ਆਪਾਂ ਤਵਾ ਰੱਖਿਆ ਸੀ। ਇਸ ਤਰ੍ਹਾਂ ਆਪਾਂ ਵੇਲ ਲਾਂਗੇ। ਪੂਰੇ ਵੱਡੇ ਵੱਡੇ ਪਰੌਂਠੇ ਬਣਨਗੇ ਔਰ ਬਿਲਕੁਲ ਵੀ ਪਰੌਂਠਾ ਟੁੱਟਿਆ ਨਹੀਂ ਹੈਗਾ ਕਿਤੋਂ ਵੀ, ਕਿਉਂਕਿ ਇਹਦੇ ਵਿੱਚ ਪਾਣੀ ਹੈ ਨਹੀਂ ਸੀ। ਹਾਂਜੀ, ਦੇਖੋ ਬਿਲਕੁਲ ਵੀ ਪਰੌਂਠਾ ਆਪਣਾ ਕਿਤੋਂ ਨਹੀਂ ਟੁੱਟਿਆ ਹੈਗਾ। ਲਓ ਜੀ, ਹੁਣ ਇੱਥੇ ਆਪਾਂ ਲਾਵਾਂਗੇ ਇਹਦੇ ਤੇ ਘਿਓ। ਲਓ ਜੀ, ਆਪਣਾ ਪਰੌਂਠਾ ਬਣ ਕੇ ਹੋ ਗਿਆ ਰੈਡੀ। ਇਹਨੂੰ ਆਪਾਂ ਕੱਢ ਲਾਂਗੇ ਇੱਧਰ ਪਲੇਟ 'ਚ। ਹਾਂਜੀ, ਲਓ ਜੀ, ਹੁਣ ਆਪਾਂ ਇਹਦੇ ਤੇ ਲਾ ਦਿਆਂਗੇ ਘਿਓ।
ਅਸੀਂ ਵੈਸੇ ਆਪਣੇ ਘਰ ਵਿੱਚ ਐਸੇ ਸਟੇਜ ਤੇ ਲਾਹ ਲੈਂਦੇ ਹੁੰਦੇ ਹਾਂ ਇੱਦਾਂ ਹੀ, ਨੀਚੇ ਅਸੀਂ ਘਿਓ ਨਹੀਂ ਲਾਉਂਦੇ, ਨਾ ਹੀ ਇਹਨੂੰ ਅਸੀਂ ਤਲਦੇ ਹਾਂ। ਬਟ ਇਹ ਆਪਾਂ ਅਸਲੀ ਜਿੱਦਾਂ ਪਰੌਂਠਾ ਬਣਦਾ ਜਿੱਦਾਂ, ਉਹ ਐਵੇਂ ਬਣਦਾ ਕਿ ਦੋਨੋਂ ਪਾਸੋਂ ਘਿਓ ਲੱਗ ਕੇ ਤਲਿਆ ਜਾਂਦਾ ਹੈ। ਪਰ ਘਰ ਵਿੱਚ ਰੂਟੀਨ 'ਚ ਖਾਣੇ ਹੋਣ ਤਾਂ ਤਲਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਬਸ ਇੱਕ ਪਾਸੇ ਹੀ ਰੋਟੀ ਦੀ ਤਰ੍ਹਾਂ ਆਪਾਂ ਨੂੰ ਘਿਓ ਲਾ ਲੈਣਾ ਚਾਹੀਦਾ। ਲਓ ਜੀ, ਆਪਣੇ ਦੋ ਪਰੌਂਠੇ ਬਣ ਕੇ ਰੈਡੀ ਹੋ ਗਏ ਆ ਤੇ ਹੁਣ ਆਪਾਂ ਕਰਦੇ ਹਾਂ ਸਰਵ। ਆਪਾਂ ਕਰਦੇ ਹਾਂ ਆਪਣੇ ਪਰੌਂਠਿਆਂ ਨੂੰ ਸਰਵ। ਪਹਿਲਾਂ ਆਪਾਂ ਪਾਵਾਂਗੇ ਦਹੀਂ। ਦਹੀਂ ਦੇ ਵਿੱਚ ਆਪਾਂ ਕੋਈ ਨਮਕ ਮਿਰਚ ਨਹੀਂ ਪਾਵਾਂਗੇ, ਸਿੰਪਲ ਦਹੀਂ ਰੱਖਾਂਗੇ, ਸਿਰਫ ਜੀਰੇ ਨੂੰ ਹੀ ਸਪ੍ਰਿੰਕਲ ਕਰਾਂਗੇ ਉੱਪਰੋਂ। ਆਪਾਂ ਸਿਰਫ ਜੀਰਾ ਭੁੱਜਿਆ ਹੋਇਆ ਸੀ, ਇਹਨੂੰ ਹੀ ਆਪਾਂ ਇਦਾਂ ਸਪ੍ਰਿੰਕਲ ਕਰ ਦਿਆਂਗੇ ਉੱਪਰ। ਇਹ ਆਪਣੀ ਵਧੀਆ ਇੱਕ ਗਾਰਨਿਸ਼ ਵੀ ਹੋ ਜਾਏਗੀ ਔਰ ਆਪਣੀ ਹੈਲਥ ਲਈ ਬਹੁਤ ਵਧੀਆ ਹੁੰਦਾ ਹੈਗਾ। ਮੂਲੀ ਦਾ ਫਲੇਵਰ ਹੋਵੇ ਤਾਂ ਜ਼ਿਆਦਾ ਮਸਾਲੇ ਐਡ ਨਹੀਂ ਕਰਨੇ ਚਾਹੀਦੇ, ਫਿਰ ਮੂਲੀ ਦਾ ਫਲੇਵਰ ਨਹੀਂ ਆਉਂਦਾ। ਰੱਖਾਂਗੇ ਆਪਾਂ ਇਹਦੇ ਵਿੱਚ ਦੇਸੀ ਘਿਓ, ਨਾਲ ਰੱਖਾਂਗੇ ਆਪਾਂ ਆਪਣਾ ਅਚਾਰ, ਗਾਜਰ, ਅਦਰਕ, ਗੋਭੀ, ਅੰਬ ਦਾ ਅਚਾਰ, ਨਾਲ ਹੀ ਨਿੰਬੂ ਹੈਗਾ। ਇਹ ਸਾਰਾ ਅਚਾਰ ਆਪਣਾ ਹੋਮਮੇਡ ਅਚਾਰ ਹੈਗਾ, ਆਪਾਂ ਖੁਦ ਬਣਾਇਆ ਆਪਣੇ ਘਰ ਵਿੱਚ। ਤੇ ਇਹ ਨਿੰਬੂ ਔਰ ਜਿਹੜਾ ਆਪਣਾ ਹੈਗਾ ਅੰਬ ਦਾ, ਇਹ ਆਪਣਾ ਪਿਛਲੇ ਸਾਲ ਵਾਲਾ ਅਚਾਰ ਹੈਗਾ। ਤੇ ਵੇਖੋ ਕਿੰਨਾ ਸੋਹਣਾ ਬਣ ਕੇ ਕਾਲਾ ਹੋਇਆ ਹੋਇਆ ਹੈ ਅਚਾਰ। ਆਹ ਆਪਣਾ ਇੰਸਟੈਂਟ ਵਾਲਾ ਅਚਾਰ ਹੈ। ਤੇ ਨਾਲ ਹੀ ਆਪਾਂ ਰੱਖਾਂਗੇ ਆਪਣਾ ਮੱਖਣ। ਤੇ ਹੁਣ ਆਪਾਂ ਰੱਖਾਂਗੇ ਇਹਦੇ ਵਿੱਚ ਆਪਣੇ ਜੋ ਬਣਾਏ ਸੀ ਪਰੌਂਠੇ। ਹਾਂਜੀ, ਲਓ ਜੀ, ਥਾਲੀ ਆਪਣੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਤੁਸੀਂ ਆਪਣੇ ਘਰ ਵਿੱਚ ਇਸੇ ਤਰ੍ਹਾਂ ਹੀ ਪਰੌਂਠੇ ਬਣਾਉਣੇ ਔਰ ਤੁਹਾਨੂੰ ਵਿੱਚੋਂ ਵੀ ਫੀਲਿੰਗ ਵੀ ਦਿਖਾਉਣੀ ਆਪਾਂ ਪਰੌਂਠਿਆਂ ਦੀ। ਦੇਖੋ ਕਿੰਨੀ ਸੋਹਣੀ ਫੀਲਿੰਗ ਹੈ, ਦੇਖੋ ਪੂਰਾ ਵਿੱਚ ਦਿਖਾਈ ਦੇ ਰਿਹਾ। ਤੇ ਇਸ ਤਰ੍ਹਾਂ ਬਣੇ ਹੋਏ ਪਰੌਂਠੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇਗੇ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ like, share, comment and subscribe ਕਰਨਾ ਤੇ ਬੈਲ ਆਈਕਨ ਦਾ ਬਟਨ ਵੀ ਦਬਾ ਲੈਣਾ ਤਾਂ ਜੋ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਓਕੇ ਜੀ, ਧੰਨਵਾਦ।